ਰਾਮਪਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਫਿਲਹਾਲ Haryana ਦੇ ਡੀਜੀਪੀ ਮੀਟਿੰਗ ਕਰ ਰਹੇ ਨੇ, ਐਸਐਸਪੀਜ਼ ਦੇ ਨਾਲ ਮੀਟਿੰਗ ਹੋ ਰਹੀ ਹੈ। Hisar ਦੇ Rohtak ਦੇ ਐਸਐਸਪੀਜ਼ ਦੇ ਨਾਲ ਫਿਲਹਾਲ ਮੀਟਿੰਗ ਕੀਤੀ ਜਾ ਰਹੀ ਹੈ, ਜਿਸ ਵਿੱਚ ਚਰਚਾ ਹੋ ਰਹੀ ਹੈ ਕਿ ਕਿਸ ਤਰ੍ਹਾਂ ਗ੍ਰਿਫਤਾਰੀ ਹੋ ਸਕੇ ਸੰਤ ਰਾਮਪਾਲ ਦੀ। ਇੱਥੇ ਦੱਸਣਯੋਗ ਹੈ ਕਿ ਪੰਜਾਬ Haryana ਹਾਈ ਕੋਰਟ ਨੇ 10 ਨਵੰਬਰ ਤੱਕ ਦਾ ਸਮਾਂ ਦਿੱਤਾ ਹੈ ਅਤੇ ਪੇਸ਼ ਕਰਨ ਦੇ ਲਈ ਕਿਹਾ ਗਿਆ ਸੰਤ ਰਾਮਪਾਲ ਨੂੰ। ਫਿਲਹਾਲ ਇਹ ਮੀਟਿੰਗ ਜਾਰੀ ਹੈ। ABP Sanjha ਪੱਤਰਕਾਰ ਸ਼ਵੇਤਾ ਸ਼ਰਮਾ ਜੁੜੇ ਹੋਏ ਨੇ। ਸ਼ਵੇਤਾ, ਕੀ ਜਾਣਕਾਰੀ ਮਿਲ ਪਾ ਰਹੀ ਹੈ ਹੁਣ ਤੱਕ, ਕਿਸ ਤੇ ਚਰਚਾ ਹੋਈ ਹੈ ਇਸ ਮੀਟਿੰਗ ਦੌਰਾਨ?
ਜੀ, ਜਿੱਦਾਂ ਤੁਸੀਂ ਦੱਸਿਆ ਕਿ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਨਿਰਦੇਸ਼ ਦਿੱਤਾ ਹੈ ਕਿ ਨਵੰਬਰ 10 ਨੂੰ ਜਾਂ ਉਸ ਤੋਂ ਪਹਿਲਾਂ ਸੰਤ ਰਾਮਪਾਲ ਨੂੰ ਫੜ ਕੇ ਲਿਆਉਣਾ ਹੈ, ਤੇ ਇਸ ਕਰਕੇ Haryana DGP Rohtak ਤੇ Hisar ਦੇ ਐਸਪੀ ਨਾਲ ਗੱਲ ਕਰ ਰਹੇ ਨੇ, ਕਿਉਂਕਿ Hisar ਵਿੱਚ ਬਰਨਾਲਾ ਵਿੱਚ ਇਹਨਾਂ ਦਾ ਆਸ਼ਰਮ ਹੈ ਸੰਤ ਰਾਮਪਾਲ ਦਾ, ਤੇ ਉੱਥੇ ਸਾਰੇ ਜਣੇ ਇਕੱਠੇ ਹੁੰਦੇ ਆ। ਉਹਨਾਂ ਦੀ ਰੋਜ਼ ਮੀਟਿੰਗਸ ਹੋ ਰਹੀਆਂ ਹੈ, ਕਿਉਂਕਿ ਚੰਡੀਗੜ੍ਹ ਵਿੱਚ ਆ ਕੇ ਪ੍ਰਦਰਸ਼ਨ ਕਰ ਰਹੇ ਸੀ ਤੇ ਉਹਨਾਂ ਦੀ ਮੰਗ ਸੀ ਕਿ ਜਿਸ ਤਰ੍ਹਾਂ ਜੱਜਸ ਫੈਸਲਾ ਸੁਣਾ ਰਹੇ ਹੈ, FIR ਦਰਜ ਹੋਈ ਹੈ, ਇਹ ਸਾਰਾ ਕੁਝ ਭ੍ਰਸ਼ਟ ਹੈ। ਇਸ ਕਰਕੇ Haryana ਦੇ Hisar ਦੇ ਐਸਪੀ ਨੂੰ ਸਭ ਤੋਂ ਜ਼ਿਆਦਾ ਜਾਣਕਾਰੀ ਹੋਣੀ ਹੈ ਆਸ਼ਰਮ ਦੀ ਮੀਟਿੰਗਸ ਬਾਰੇ, ਆਸ਼ਰਮ ਵਿੱਚ ਕੀ ਚੱਲ ਰਿਹਾ ਉਸ ਬਾਰੇ। ਦੂਜੇ ਪਾਸੇ Rohtak, ਜਿੱਥੇ ਪਿਛਲੀ ਵਾਰ ਰਾਇਟਸ ਹੋਏ ਸੀ Rohtak ਕੋਰਟ ਦੇ ਬਾਹਰ, ਤੇ ਇਸ ਕਰਕੇ ਉੱਥੇ ਦੇ ਐਸਪੀ ਨੂੰ ਉਸ ਏਰੀਆ ਦੇ ਸਭ ਤੋਂ ਜ਼ਿਆਦਾ ਜਾਣਕਾਰੀ ਹੋਣੀ ਹੈ, ਤੇ ਇਹਨਾਂ ਜਾਣਕਾਰੀਆਂ ਨੂੰ ਇਕੱਠਾ ਕਰਨ ਲਈ, ਇਹਨਾਂ ਤੇ ਚਰਚਾ ਕਰਨ ਲਈ Haryana DGP ਨੇ ਇਹਨਾਂ ਦੋਨਾਂ ਐਸਪੀ ਨੂੰ ਬੁਲਾਇਆ ਤੇ ਗੱਲਬਾਤ ਚੱਲ ਰਹੀ ਹੈ। ਕੀ ਫੈਸਲਾ ਹੋਇਆ ਅਜੇ ਤੱਕ ਪਤਾ ਨਹੀਂ ਚੱਲਿਆ, ਕਿਉਂਕਿ ਮੀਟਿੰਗ ਜਿਹੜੀ ਅਜੇ ਵੀ ਚੱਲ ਰਹੀ ਹੈ।
ਸ਼ਵੇਤਾ, ਨਾਲੇ ਇਸ ਗੱਲ ਨੂੰ ਬਿਲਕੁਲ ਨਕਾਰਿਆ ਨਹੀਂ ਜਾ ਸਕਦਾ ਕਿ ਇਹ ਪੁਲਿਸ ਲਈ ਵੱਡੀ ਚੁਣੌਤੀ ਹੋਵੇਗਾ ਸੰਤ ਰਾਮਪਾਲ ਨੂੰ ਗ੍ਰਿਫਤਾਰ ਕਰਨਾ, ਉਹ ਵੀ ਉਸ ਦਰਮਿਆਨ ਜਦੋਂ ਵੱਡਾ ਸਤਸੰਗ ਸਮਾਗਮ ਉਹਨਾਂ ਦਾ ਆਯੋਜਨ ਕੀਤਾ ਜਾ ਚੁੱਕਿਆ ਹੈ।
ਜੀ ਬਿਲਕੁਲ, ਇਹ ਵੱਡੀ ਚੁਣੌਤੀ ਹੈ, ਕਿਉਂਕਿ ਜਿਸ ਤਰ੍ਹਾਂ ਚੰਡੀਗੜ੍ਹ ਵਿੱਚ ਜਦੋਂ ਪ੍ਰਦਰਸ਼ਨ ਹੋਇਆ, ਸਾਰਿਆਂ ਨੇ ਦੇਖਿਆ ਕਿ ਕਿੱਦਾਂ 15,000, ਤਕਰੀਬਨ 15,000 ਲੋਕ ਇੱਥੇ ਉਹਨਾਂ ਦੇ ਸਮਰਥਨ ਵਿੱਚ ਪਹੁੰਚੇ ਸੀ, ਤੇ ਇਸ ਸਮਰਥਨ ਦੇ ਵਿਚਕਾਰ Haryana DGP ਫਸੇ ਹੋਏ ਨੇ, ਕਿਉਂਕਿ ਇੱਕ ਪਾਸੇ ਕੋਰਟ ਦੇ ਆਰਡਰਸ ਨੇ ਤੇ ਦੂਜੇ ਪਾਸੇ ਇੰਨੀ ਜ਼ਿਆਦਾ ਜਨਤਾ ਜਿਹੜੀ ਕਿ ਸੰਤ ਰਾਮਪਾਲ ਨੂੰ ਸਪੋਰਟ ਕਰ ਰਹੀ ਹੈ, ਸਮਰਥਨ ਦੇ ਰਹੀ ਹੈ। ਤੇ ਕੀ ਹੋਏਗਾ ਇਹ ਤਾਂ ਵਕਤ ਹੀ ਦੱਸੇਗਾ। ਫਿਲਹਾਲ ਚੁਣੌਤੀ ਜ਼ਰੂਰ ਬਹੁਤ ਵੱਡੀ ਹੈ।